ਕੀ ਬਣਾਇਆ?
ਚੌਲ ਬਣਾ ਰਹੀ ਹਾਂ ਮੈਂ।
ਚੌਲ ਏਦਾਂ ਬਣਾਈ ਦੇ ਆ?
ਕਿਉਂ ਕੀ ਹੋ ਗਿਆ?
ਸਾਰੇ ਤਾਂ ਤੂੰ ਗੋਹਾ ਬਣਾਤਾ, ਸਾਰੇ ਥੱਲੇ ਲਾਤੇ। ਤੈਨੂੰ ਕੁਝ ਬਣਾਉਣਾ ਸਿਖਾਇਆ ਨਹੀਂ ਤੇਰੇ ਮਾਪਿਆਂ ਨੇ?
ਹਰ ਵਾਰੀ ਏਦਾਂ ਹੀ ਤੇ ਬਣਾਉਂਦੀ ਹਾਂ ਮੰਮੀ ਮੈਂ
ਏਦਾਂ ਨਹੀਂ ਬਣਾਈ ਦੇ ਆ ਚੌਲ, ਕਦੇ ਕੜਾਈ ਵਿੱਚ ਨਹੀਂ ਬਣਾਈ ਦੇ। ਚੌਲਾਂ ਨੂੰ ਹਮੇਸ਼ਾ ਪਤੀਲੇ 'ਚ ਬਣਾਈਦਾ ਆ। ਕੜਾਈ 'ਚ ਕਦੇ ਸੁਣਿਆ ਕਿਸੇ ਦੇ ਕੋਲ ਚੌਲ ਬਣੇ ਆ?
ਤੁਸੀਂ ਹਮੇਸ਼ਾ ਮੇਰੀ ਚੀਜ਼ਾਂ ਵਿੱਚ ਕਮੀ ਕੱਢਦੇ ਰਹਿੰਦੇ ਹੋ।
ਕਮੀ ਦੀ ਕਿਹੜੀ ਗੱਲ ਹੈ? ਤੈਨੂੰ ਇੱਕ ਅੱਛੀ ਗੱਲ ਕਹੋ ਤੇ ਤੈਨੂੰ ਉਹ ਬੁਰੀ ਲੱਗਦੀ ਆ। ਤੂੰ ਜਾ, ਮੈਂ ਆਪੇ ਬਣਾ ਲਾਂਗੀ, ਚੱਲ।
ਨਹੀਂ ਨਹੀਂ, ਕਰ ਦਿਆਂਗਾ, ਕੱਲ ਪੇਮੈਂਟ ਕਰ ਦਿਆਂਗਾ। ਹਾਂਜੀ। ਹਾਂ ਯਾਰ, ਕਰਦਾ ਮੈਂ ਗੱਲ ਕਰਦਾ। ਹਾਂ, ਰੁਕ ਕੇ ਕਰਾਂਗਾ ਕਾਲ। ਹੂੰ। ਹਾਂ, ਕੁਛ ਨਹੀਂ, ਹਾਂ, ਕਿਸੇ ਦੀ ਕਾਲ ਆ ਰਹੀ ਹੈ ਅਰਜੈਂਟ, ਮੈਂ ਕਰਦਾ। ਕੀ ਡਰਾਮਾ ਇਹ?
ਡਰਾਮਾ ਕਿ ਮੈਨੂੰ ਰੋਜ਼ ਕੋਈ ਨਾ ਕੋਈ ਗੱਲ ਸੁਣਨੀ ਪੈਂਦੀ ਹੈ, ਰੋਜ਼।
ਹੁਣ ਕੀ ਹੋ ਗਿਆ? ਹੁਣ ਕਿਉਂ ਸੁਣਨੀ ਪੈਂਦੀ ਤੈਨੂੰ ਗੱਲਾਂ? ਰੋਜ਼ ਦਾ ਤੇਰੀ ਇਹ ਡਰਾਮਾ ਹੈ। ਆਫਿਸ ਤੋਂ ਆਓ ਤਾਂ ਪ੍ਰੋਬਲਮ ਹੈ, ਆਫਿਸ ਜਾਓ ਤਾਂ ਪ੍ਰੋਬਲਮ ਹੈ, ਕੁਝ ਕਹਿ ਦੋ ਤਾਂ ਪ੍ਰੋਬਲਮ ਹੈ। ਕੋਈ ਥੋੜਾ ਜਿਹਾ ਹਿੰਮਤ ਰੱਖੋ, ਹੌਸਲਾ ਰੱਖੋ। ਕੀ ਗੱਲ ਹੋ ਗਈ?
ਤੁਸੀਂ ਮੇਰੀ ਗੱਲ ਸੁਣੋ ਤਾਂ ਸਹੀ।
ਬੋਲ, ਕੀ ਗੱਲ ਗੱਲ ਹੋ ਗਈ ਤੇਰੇ ਨਾਲ?
ਮੈਨੂੰ ਦੱਸ ਦੇ
15 ਸਾਲ ਹੋ ਗਏ, ਮੈਂ ਰੋਜ਼ ਉਹੀ ਚੀਜ਼ਾਂ ਬਣਾ ਰਹੀ ਹਾਂ। ਹੁਣ ਅਚਾਨਕ ਮੇਰੀ ਚੀਜ਼ਾਂ 'ਚ ਕਮੀਆਂ ਦਿਖਣ ਲੱਗ ਗਈਆਂ।
ਕਮੀ ਹੋਏਗੀ ਤਾਂ ਹੀ ਕੋਈ ਬੋਲ ਰਿਹਾ ਹੋਏਗਾ ਨਾ।
ਤਾਂ 15 ਸਾਲ ਤੋਂ ਕੋਈ ਕਮੀਆਂ ਨਹੀਂ ਨਜ਼ਰ ਆਈਆਂ ਤੁਹਾਨੂੰ?
ਕਮੀਆਂ ਕੀ ਹੁੰਦਾ ਹੈ? ਹੁਣ ਸਾਰੇ ਹੁੰਦੇ ਆ ਕਿ ਵੀ ਸਵੇਰ ਦਾ ਬੰਦਾ ਟੁੱਟਿਆ ਥੱਕਿਆ ਹਾਰਿਆ ਆਇਆ ਹੈ, ਕੋਈ ਟਾਈਮ ਨਾਲ ਉਹਨੂੰ ਰੋਟੀ ਦੇ ਦਿਓ ਬਈ। ਇਹ ਥੋੜੀ ਕਿ ਨਾਰਮਲ ਉਹ ਚੀਜ਼ਾਂ ਬਣਾਓ ਫਟਾਫਟ ਫਟਾਫਟ, ਕਰਛੀ ਘੁਮਾਈ, ਸਾਰਾ ਕੁਝ ਕਰਤਾ, ਦੇਤਾ, ਕੋਈ ਡੰਗਰਾਂ ਦੀ ਤਰ੍ਹਾਂ ਪਾਤਾ ਤਾਂ ਰੋਟੀ ਦੇ ਡੰਗਰ ਵੀ ਖਾ ਲੈਂਦੇ ਆ।
ਮੈਂ ਮੈਂ ਸਾਰਾ ਦਿਨ ਲੱਗੀ ਰਹਿੰਦੀ ਹਾਂ, ਸਾਰਾ ਦਿਨ ਮਰਦੀ ਰਹਿੰਦੀ ਹਾਂ ਔਰ ਅਖੀਰ 'ਚ ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ ਮੈਨੂੰ। ਕੋਈ ਨਾ ਕੋਈ ਗੱਲ ਤੇ ਮੰਮੀ ਮੈਨੂੰ ਲੱਗੇ ਰਹਿੰਦੇ ਆ ਕੁਝ ਨਾ ਕੁਝ ਬੋਲਣ, ਕਮੀ ਕੱਢਦੇ ਹੀ ਰਹਿੰਦੇ ਆ ਹਰ ਇੱਕ ਚੀਜ਼ ਵਿੱਚ
ਕਹਿਤਾ ਮੰਮੀ ਨੇ ਗੁੱਸੇ ਦੇ ਵਿੱਚ ਤੇ ਕੀ ਪ੍ਰੋਬਲਮ ਹੋ ਗਈ? ਤੇਰੀ ਮਾਂ ਨਹੀਂ ਸੀ ਡਾਂਟਦੀ? ਡੈਡੀ ਨਹੀਂ ਸੀ ਡਾਂਟਦੇ? ਜੇ ਕਹਿਤਾ ਤੇ ਕੀ ਹੋ ਗਿਆ? ਕਿਹੜੀ ਆਫਤ ਆ ਗਈ ਇੰਨੀ?
ਤੁਸੀਂ ਚੁੱਪ ਹੋਵੋਗੇ? ਮੇਰੀ ਗੱਲ ਸੁਣੋ।
ਕੀ ਚੁੱਪ ਹੋਵੋਗੇ? ਕੀ ਚੁੱਪ ਹੋਵੋਗੇ? ਤੈਨੂੰ ਤਾਂ ਸੁਣ ਕੇ ਰਾਜੀ ਨਹੀਂ ਹੋ ਰਹੀ ਹਾਂ, ਸ਼ਾਮੀ ਆ, ਇਹੀ ਤੇਰੀ ਪ੍ਰੋਬਲਮ ਹੈਗੀ ਹੈ।
ਤੁਸੀਂ ਸੁਣ
ਛੱਡਾਂਗਾ ਪੁੱਠੇ ਹੱਥ ਦੀ ਤੇਰੀ। ਕਿੰਨੀ ਵਾਰ ਸਮਝਾਉਣਾ ਪਏਗਾ ਤੈਨੂੰ?
ਕੀ ਹੋਇਆ?
ਬਸ ਕਰੋ।
ਤੂੰ ਕੀ ਕਹਿ ਰਿਹਾ ਇਹਨੂੰ?
ਕੁਝ ਨਹੀਂ ਕਹਿ ਰਿਹਾ ਮੈਂ।
ਉਹ ਰੋ ਰਹੀ ਆ, ਤੂੰ ਡਾਂਟ ਰਿਹਾ ਆ ਉਹਨੂੰ।
ਮੈਂ ਕੁੱਟ ਗਾਇਆ ਕਿ ਉਹਨੂੰ, ਹੋਰ ਕੀ? ਕਦੇ ਤੁਹਾਡੇ ਨਾਲ ਕਦੇ ਤੁਹਾਡੇ ਨਾਲ ਲੜ ਰਹੀ ਹੈ, ਕਦੇ ਮੇਰੇ ਨਾਲ ਬੋਲ ਰਹੀ ਹੈ।
ਤੇ ਐਵੇਂ ਕਿੱਦਾਂ ਕੁੱਟ ਖਾ ਲੇਗੀ? ਮੇਰੇ ਨਾਲ ਜੋ ਮਰਜ਼ੀ ਕਰ ਰਹੀ, ਤੂੰ ਕਿਉਂ, ਤੂੰ ਕੌਣ ਹੁੰਦਾ ਇਹਨੂੰ ਕੁਝ ਕਹਿਣ ਵਾਲਾ? ਤੂੰ ਇਹਨੂੰ ਕਿਉਂ ਡਾਂਟ ਰਿਹਾ ਹੈ? ਮੈਂ ਜੋ ਮਰਜ਼ੀ ਇਹਨੂੰ ਕਵਾਂ। ਚੁੱਪ ਹੋ ਜਾ, ਚੁੱਪ ਹੋ ਜਾ, ਚੱਲ।
ਚੱਲ ਇੱਥੋਂ ਦੀ। ਲੱਗਾ ਰਹਿੰਦਾ ਹੈ ਡਾਕਟਰ ਚੁੱਪ ਚੁੱਪ। ਤੂੰ ਰੋ ਨਾ ਰੋ ਨਾ। ਤੇਰੀ ਮੰਮੀ ਵੀ ਤਾਂ ਤੈਨੂੰ ਡਾਂਟ ਦਿੰਦੀ ਹੈ ਨਾ ਕੁਝ ਗਲਤ ਕਰਦੀ ਹੈ ਤਾਂ। ਤੇ ਮੈਂ ਵੀ ਤੇ ਤੇਰੀ ਮੰਮੀ ਵਰਗੀ ਆ ਨਾ ਤੇ ਤੈਨੂੰ ਮੈਂ ਕੁਝ ਕਹਿਤਾ ਤਾਂ ਕੋਈ ਗੱਲ ਨਹੀਂ ਫੇਰ ਕੀ ਹੋ ਗਿਆ? ਉੱਠ ਚੱਲ। ਉੱਠ
ਮੈਨੂੰ ਮੈਨੂੰ ਮਾਫ ਕਰ ਦੋ ਮੰਮੀ।
ਨਹੀਂ ਨਹੀਂ ਕੋਈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਪ ਤੁਹਾਨੂੰ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਏਗੀ। ਇਹ ਸੀਗੀ ਇੱਕ ਸੱਸ ਨੂੰਹ ਦੀ ਐਕਟਿੰਗ ਜਿਹਦੇ ਵਿੱਚ ਤੁਹਾਨੂੰ ਦਿਖਾਇਆ ਗਿਆ ਹੈ। ਸਾਡੀ ਰੋਜ਼ਮਰਰਾ ਦੀ ਲਾਈਫ 'ਚ ਤੁਸੀਂ ਦੇਖਦੇ ਹੋ ਕਿ ਰੋਜ਼ ਦਾ ਕੰਮ ਹੈ, ਕਦੀ ਕਿਸੇ ਸੱਸ ਨੇ ਕਿਸੇ ਨੂੰਹ ਨਾਲ ਲੜਾਈ ਕਰ ਲਈ, ਕਿਸੇ ਨੂੰਹ ਨੇ ਕਿਸੇ ਸੱਸ ਨਾਲ ਲੜਾਈ ਕਰ ਲਈ। ਉਹ ਦੋਨਾਂ ਦਾ ਰਿਲੇਸ਼ਨ ਇਦਾਂ ਦਾ ਹੈ ਕਿ ਅਗਰ ਅਸੀਂ ਸੋਚੀਏ ਤਾਂ ਬਹੁਤ ਖੱਟਾ ਮਿੱਠਾ ਹੈ ਤੇ ਅਗਰ ਅਸੀਂ ਨਾ ਸੋਚੀਏ ਤਾਂ ਸ਼ਾਇਦ ਬਹੁਤ ਵੱਡੀ ਦੁਸ਼ਮਣੀ। ਪਰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ, ਜਿੱਦਾਂ ਇੱਕ ਧੀ ਹੁੰਦੀ ਹੈ ਆਪਣੇ ਮਾਂ ਦੇ ਨਾਲ ਲੜਾਈਆਂ ਕਰਦੀ ਹੈ, ਉਦਾਂ ਹੀ ਇੱਕ ਨੂੰਹ ਹੁੰਦੀ ਹੈ ਜੋ ਆਪਣੀ ਸੱਸ ਨਾਲ ਰਹਿ ਸਕਦੀ ਹੈ। ਅਗਰ ਸੰਸਾਰ ਇਸ ਚੀਜ਼ ਨੂੰ ਸਮਝ ਲਵੇ ਤਾਂ ਸ਼ਾਇਦ ਅਸੀਂ ਸਾਰੇ ਬਹੁਤ ਸੁਖੀ ਰਹੀਏ ਅ- ਅਤੇ ਸਾਰਾ ਹੀ ਸੰਸਾਰ ਖੁਸ਼ਹਾਲ ਰਵੇ ਤੇ ਵਸਦਾ ਫੁੱਲਦਾ ਰਵੇ। ਹੋਪ ਤੁਹਾਨੂੰ ਵੀਡੀਓ ਸਾਡੀ ਬਹੁਤ ਅੱਛੀ ਲੱਗੀ ਹੋਏਗੀ। ਅਗਰ ਨਹੀਂ ਵੀ ਲੱਗੀ ਤਾਂ ਪਲੀਜ਼ ਸਾਨੂੰ ਦੱਸੋ ਸਾਨੂੰ ਅੱਗੇ ਹੋਰ ਕੀ ਕਰਨਾ ਚਾਹੀਦਾ ਐਂਡ ਪਲੀਜ਼ ਸਾਡੇ ਬਲੌਗਸ ਨੂੰ
ਸਬਸਕ੍ਰਾਈਬ ਕਰੋ ਲਾਈਕ ਕਰੋ ਕਮੈਂਟ ਕਰੋ।
ਤੇ ਸਾਡੇ ਚੈਨਲ ਨੂੰ ਪਿਆਰ ਦਿਓ ਸਬਸਕ੍ਰਾਈਬ ਕਰੋ ਲਾਈਕ ਕਰੋ। ਔਰ ਖੁਸ਼ ਹਾਂ।
ਭਰਵਾਂ ਹੁੰਗਾਰਾ ਦਿਓ ਖੁਸ਼ੀਆਂ ਦਿਓ ਆਸ਼ੀਰਵਾਦ ਦਿਓ।
ਜਿੰਦੇ ਵਾਸਤੇ।
ਨਹੀਂ ਹਾਂ ਇਹ ਤੇਰੀ ਪ੍ਰੋਬਲਮ ਹੈਗੀ ਹੈ। ਛੱਡਾਂਗਾ ਪੁੱਠੇ ਹੱਥ ਦੀ ਤੇਰੀ। ਜਾ ਰਿਹਾ ਮੈਂ।
ਰੋਕਿਆ ਕੁਝ ਬੋਲਣ ਕਮੀ ਕੱਢਦੇ ਹੀ ਰਹਿੰਦੇ ਆ ਹਰ ਇੱਕ ਚੀਜ਼ ਵਿੱਚ
Cut cut cut.
ਪਲੀਜ਼ ਸਾਨੂੰ ਤੁਸੀਂ ਆਪਣਾ ਪਿਆਰ ਤੇ ਸਾਨੂੰ
ये।
ਪਿਆਰ ਦਿਓ।
ਬਈ ਕੱਟਣ ਦੀ।